ਓਏ, ਕੀ ਕਰਦੀ ਆ ਭਾਈ?
ਹਾਂ।
ਇਹ ਕੀ ਕਰੀ ਜਾਨੀ ਹੈ?
ਮੈਂ ਕੀ ਕਰਦੀ ਆ? ਮੈਂ ਸੱਕ ਲਾਉਣੀ ਹੈਗੀ।
ਲੈ ਕੇ ਸੱਕ ਲਾਉਣੀ ਆ ਸੌ ਰੁਪਏ ਦਾ, ਗਿੱਲੀ ਟਾਲੀ ਐ।
ਵੇ ਸਾਡਾ ਸਿਲੰਡਰ ਮੁੱਕ ਗਿਆ, ਸੱਕ ਲਾਉਣੀ ਆ, ਵਗ ਜਾ ਪਰੇ।
ਫਿਰ ਸਿਲੰਡਰ ਮੁੱਕ ਗਿਆ, ਹੁਣ ਮੈਂ ਭਰਾ ਕੇ ਜਾਵਾਂ?
ਮੈਂ ਕਿਹੜਾ ਕਹਿਨੀ ਆ ਤੈਨੂੰ।
ਹੂੰ।
ਆ ਦੇਖ ਕਿਵੇਂ ਉਤਰੀ ਜਾਂਦੇ ਨੇ।
ਉਹ ਤਰੀ ਦਾ ਜਾਂਦੇ ਨਾ ਭਾਈ, ਇਹ ਕੰਮ ਨਾ ਕਰ। ਤੂੰ ਐਂ ਕਰ, ਜੇ ਨਹੀਂ ਰਹਿੰਦੀ ਸੱਬੀ ਛਟੀਆਂ ਦੀ ਲੈ ਜਾ।
ਹਾਂ। ਕਿੱਥੇ ਆ ਛਟੀਆਂ?
ਹੋ ਪਈਆਂ ਆਪਣੀਆਂ, ਹੋ ਵੇਖ ਪਈਆਂ।
ਕਿੱਥੇ? ਹਾਂ, ਹੋ ਤੁਹਾਡੀਆਂ ਨੇ।
ਹਾਂ।
ਪਹਿਲਾਂ ਮੈਂ ਸਲਾਹ ਬਣਾਈ ਦੀ ਜਾਣ ਦੀ।
ਤੇ ਹੋਰ ਤੂੰ ਐ ਨਾ ਇਹਦੇ ਕਾਹਨੂੰ ਲਾਉਣੀ ਆ ਸੌ ਰੁਪਏ?
ਵੇ ਹੋਰ ਕਿੱਥੇ ਜਾਵਾਂ, ਡੱਕਾ ਨਹੀਂ ਹੈਗਾ ਘਰੇ।
ਡੱਕਾ ਨਹੀਂ, ਫਿਰ ਹੁਣ ਸੂਏ ਸਾਏ ਦੇ ਵਗ ਜਾ ਕਰੋ।
ਸੂਏ ਤੇ ਸੂਏ ਦੇ ਡੱਕੇ ਹੋਣਗੇ ਸੂਏ ਦੇ ਵਿੱਚ।
ਓਹੋ, ਉਹ ਕੀ ਭਾਈ ਤੂੰ ਤਾਂ ਤੁਸੀਂ ਤਾਂ ਨਹੀਂ ਖਹਿੜਾ ਛੱਡਦੀਆਂ ਜਮਾ। ਐਂ ਕਰ,
ਵੇ ਹੋਰ ਕੀ ਕਰਾਂ ਮੈਂ, ਤੂੰ ਤਾਂ ਮੈਨੂੰ ਡੱਕੇ ਨਹੀਂ ਚੱਕਣ ਦਿੰਦਾ।
ਡੱਕੇ ਹੁਣ ਮੈਂ ਹੁਣ ਤੈਨੂੰ ਇਕੱਠੇ ਕਰਕੇ ਉਹ ਤੇ ਤੈਨੂੰ ਕਿਹਾ ਵੀ ਸੱਤਰੀ ਡੱਕਾ ਦੀ ਹੈ।
ਆਹ ਲੈ ਸੱਕ ਉੱਤਰ ਰਹੇ ਨੇ, ਵੀ ਲਾ ਲੈਣ ਦੇ।
ਨਾ ਨਾ, ਇਹ ਤਾਂ ਗਿੱਲੀ ਟਾਹਲੀ ਐ।
ਤੈਂ ਕੀ ਕਰਨਾ ਇਹ? ਵੇ ਤੂੰ ਮੱਚਣਾ ਇਹਨਾਂ ਚ।
ਅੱਗੇ ਮੱਚਣਾ ਨਾ ਜੋ ਤੈਨੂੰ ਪਤਾ ਵੀਹ ਹਜ਼ਾਰ ਦੀ ਟਾਹਲੀ ਐ, ਤੂੰ ਉਹਦੇ ਸਕੜਾ ਕੇ ਫੜੇ ਹੋਵੇਂਗੀ।
ਵੀਹ ਹਜ਼ਾਰ ਦੀ ਟਾਲੀ, ਫੇਰ ਵੀਹ ਹਜ਼ਾਰ ਦੀ ਮੈਂ ਕਿਹੜਾ ਘਰੇ ਲੈ ਕੇ ਚੱਲੀ ਪੱਟ ਕੇ।
ਘਰੇ ਤਾਂ ਨਹੀਂ ਲੈਂਦੀ ਤੂੰ, ਸੱਕ ਸੁੱਕ ਤੋਂ ਉਹ ਕਰ ਰਹੀ ਐ। ਤੂੰ ਐਂ ਕਰ, ਉਹ ਤੋਂ ਛੱਡ ਨਹੀਂ ਸੱਤਰੀ ਲੈ ਜਾ ਆਪਣੀ, ਭੱਜ ਜਾ, ਜਾ ਆ ਚੱਲ ਗਈ।
ਹਾਂ, ਚੱਲ ਚਕਾ ਫਿਰ ਮੇਰੇ ਨਾਲ ਚੱਲ। ਚੱਲ ਖੜ ਜਾ ਫਿਰ, ਆ ਨਾ ਚੱਕਾਂ।
ਇਹ ਕੀ ਕਰਨਾ ਤੂੰ? ਐ ਐ ਚੱਲ ਇੱਧਰ ਦੀ, ਐ ਦੀ ਚੱਲ।
ਕਿੱਧਰ ਦੀ? ਆ ਜਾ। ਦੱਸ ਤੋੜ ਲੈਣ ਦਿੰਦਾ ਮੈਨੂੰ ਸੱਕ, ਦੱਸ।
ਉਹ ਸੱਕ ਕਿਉਂ ਤੋੜ ਲੈਂਦਾ? ਉਹਦਾ ਗਿੱਲੀ ਟਾਹਲੀ ਐ, ਖਰਾਬ ਕਰ ਦੇਂਗੀ ਤੂੰ, ਸੱਕ ਲਾ ਲਾ।
ਗਿੱਲੀ ਐ ਬੇ ਗਿੱਲੀ ਐ, ਮੈਂ ਆਪੇ ਮਚਾ ਲੂੰ। ਗਿੱਲੀਆਂ ਸੁੱਕੀਆਂ ਮਿੱਟੀ ਦਾ ਤੇਲ ਬਥੇਰਾ ਪਿਆ।
ਮਿੱਟੀ ਦਾ ਤੇਲ, ਮਿੱਟੀ ਦਾ ਤੇਲ ਤਾਂ ਮਿਲਦਾ ਤਾਂ ਨਹੀਂ ਕਿੱਥੇ ਪਿਆ।
ਬੇ ਮਿਲ ਜਾਂਦਾਗਾ, ਪਤਾ ਆ ਜਿਹੜਾ ਪੰਪ ਵਾਲਾ ਤੋਂ ਨਹੀਂ ਮਿਲਦਾ ਤੇਲ ਪੰਪ ਤੋਂ।
ਹੂੰ। ਤੇ ਸਿਲੰਡਰ ਭਰ ਲੈ
ਸਿਲੰਡਰ ਮੁੱਕ ਗਿਆ ਵੇ, ਮੁੱਕ ਗਿਆ ਤਾਂ ਹੀ ਆਈਆਂ, ਨਹੀਂ ਤਾਂ ਮੈਨੂੰ ਤਾਂ ਲੋੜ ਹੀ ਨਹੀਂ ਸੀ।
ਫਿਰ ਸਿਲੰਡਰ ਭਰਾ ਤੂੰ, ਸਿਲੰਡਰ ਵਾਲੇ ਤਾਂ ਰੋਜ਼ ਆਉਂਦੇ ਨੇ।
ਵੇ ਪੈਸਾ ਨਹੀਂ ਹੈਗਾ, ਸਿਲੰਡਰ ਕਿੱਥੋਂ ਭਰਾਵਾਂ? ਆਹ ਤਾਂ ਭਰਦੇ ਨੇ ਅੱਠ ਸੌ ਅੱਸੀ ਰੁਪਈਆਂ ਦਾ, ਹਜ਼ਾਰ ਚੋਂ ਵੀਹ ਰੁਪਈਏ ਮੋੜਦੇ ਆ।
ਤੂੰ ਤਾਂ ਮੈਂ ਤੈਨੂੰ ਦੱਸਦਾ, ਸਿਲੰਡਰ ਤੇਰਾ ਮੈਂ ਭਰਾ ਕੇ ਦੇ ਦੇਣਾ।
ਹਾਂ, ਤੂੰ ਕਿਉਂ ਭਰਾ ਕੇ ਦੇਂਗਾ?
ਤੇ ਨਾਲੇ ਇੱਥੇ ਲੱਕੜਾਂ ਨੂੰ ਤੁਰੀ ਫਿਰਦੀ ਆ ਕਿ ਤੂੰ ਕਿ ਭਰਾ ਕੇ ਦੇਵੇਂਗਾ?
ਨਾ ਤੂੰ ਕਿਉਂ-
ਆ ਖੇਤਾਂ 'ਚ ਤਾਂ ਲੋਟ ਹੀ ਹੈ, ਸਿਲੰਡਰ ਭਰਾ ਲਾ ਉਹਦਾ।
ਲੋੜ ਤਾਂ ਹੈਗਾ ਗਾ।
ਫਿਰ
ਫਿਰ ਭਰਾ ਦੇ ਭਾਈ, ਤੂੰ ਭਰਾ ਦੇਂਗਾ ਜੇ ਭਰਾ ਦੇ, ਹਜ਼ਾਰ ਰੁਪਈਏ ਦਾ ਭਰਨਗੇ।
ਭਰ ਦੇ। ਉਹ ਵਗੇ ਛੜੀਆਂ ਖੋ ਵੀ ਲੱਕੜ ਉਹ ਚੱਕ ਕੇ ਲੈ ਜਾ।
ਨਾਲੇ ਮੈਨੂੰ ਕਹਿੰਦਾ ਤੂੰ ਉਧਰੋਂ ਚੱਕ ਲੈ ਛਟੀਆਂ, ਨਾਲੇ ਇੱਧਰ ਲੈ ਆਇਆ।
ਕੁਸੇ ਚੱਕ ਲੈ, ਇਹ ਕੀ ਮਾੜੀ ਐ।
ਹੂੰ।
ਵੇ ਉਹ ਨਾ ਕਿਸੇ ਦੀ ਮੱਟੀ ਤੇ ਚਕਾ ਦੀ ਮੈਨੂੰ।
ਮਟੀ ਤੇ ਤੈਨੂੰ ਕੀ ਕੋਈ ਭੂਤ ਚਿੰਬੜਦਾ ਹੈ?
ਵਿਆਹ ਦੇ ਕਿੰਨੇ ਸੋਹਣੇ ਸੱਕ ਖੜੇ ਨੇ ਇਹਦੇ ਤੇ, ਲੈ ਲਾ ਲੈਣ ਦੇ ਮੈਨੂੰ, ਦੱਸ।
ਇੱਕ ਤਾਂ ਆ ਪਈ ਐ, ਆ ਚੱਕ। ਹੂੰ, ਆ ਪਈ।
ਕਿੱਥੇ?
ਆ ਪਈ, ਆ ਪਈ, ਆ ਪਈ। ਆਇਆ ਉੱਥੇ ਤੈਨੂੰ ਛੱਡੀਆਂ ਦੀ ਸੱਥਰੀ ਦੇ ਦੇਣਾ, ਚੱਲ ਗਈ।
ਆਹਾ।
ਆ ਆ ਪਈ ਐ। ਇਹ ਚੱਕ ਲਈ ਹੁੰਦੀ ਹੋਈ।
ਚੱਲ।
ਆ ਗੰਡੇ ਲਈ ਜੀ ਚਾਰ ਪਾਣਾ।
ਕੋਈ ਨਾ, ਲੈ ਜਾਊਂ।
ਹੂੰ। ਇਹਦੇ ਚ ਆਇਆ
ਹਾਂ।
ਜੇ ਬੰਦਾ ਵੇਲੇ ਵੇਲੇ ਕੋਈ ਕੰਮ ਆਵੇ ਨਾ, ਚੰਗਾ ਹੁੰਦਾ ਹੈ।
ਹਾਂ, ਲੈ ਕੰਮ ਆਉਣ ਨੂੰ ਤੇਰੇ ਮੈਂ ਕੀ ਕੰਮ ਆਵਾਂ? ਉਹੀ ਪੁੱਠੀਆਂ ਜਿਹੀਆਂ ਗੱਲਾਂ ਤੇਰੀਆਂ।
ਉਹ ਕੰਮ ਉਹ ਪੁੱਠੀਆਂ ਨਹੀਂ ਮੈਂ ਗੱਲਾਂ ਕਰਦਾ, ਮੈਂ ਤਾਂ ਸਿੱਧੀਆਂ ਗੱਲਾਂ ਕਰਦਾ, ਤੈਨੂੰ ਪੁੱਠੀਆਂ ਲੱਗਦੀਆਂ।
ਹੋਰ?
ਆ ਚੱਲ ਗਈ।
ਇੱਧਰ ਕਿੱਧਰ ਵੇ?
ਐਂ ਦੀ ਐਂ ਦੀ ਚੱਲਾਂਗੇ।
ਇੱਥੇ ਊਂ ਨਾ ਕੁਛ ਲੜਾ ਦੀ ਖੱਡਾਂ ਵਿੱਚ।
ਆ ਜਾ ਉਧਰ ਦੀ ਆ ਫਿਰ, ਪਰਾਂ ਦੀ ਪਰਾਂ ਦੀ ਆ ਜਾ।
ਚੱਲ ਵੇ ਤੂੰ ਤਾਂ ਬੁੜਿਆ ਪਤਾ ਨੀ ਮੈਨੂੰ ਕਿੱਧਰ ਲੈ ਕੇ ਵੜ ਗਿਆ, ਮਰਵਾਵੇਂਗਾ ਵੇ ਇੱਥੇ ਕੁਛ ਲੜਾ ਦੇਂਗਾ।
ਉਹ ਨਹੀਂ ਤੇਰੇ ਲੜਦਾ ਕੁਛ, ਆ ਚੱਲ ਗਈ, ਆ ਜਾ ਭੱਜਿਆ।
ਜੇ ਜਵਾਕ ਨਿਆਣੇ ਨੇ।
ਕੋਈ ਨਹੀਂ ਫਿਰ ਜਵਾਕ ਕੀ ਕਹਿੰਦੇ ਇਹਨੂੰ, ਉਰੋਂ ਦੀ ਆ ਜਾ।
ਚੱਲ ਵੇ ਖੜ ਜਾ ਹੁਣ।
ਆ ਜਾ।
ਲੈ ਹੁਣ ਕਰਚਿਆਂ 'ਚ ਲੈ ਵੜਿਆ।
ਕਿਉਂ ਕਰਤੇ ਅੱਜ ਕੀ ਹੁੰਦਾ ਤੈਨੂੰ? ਆ ਚੱਲ ਗਈ। ਹੋਰ ਸੁਣਾ ਫਿਰ ਕੋਈ ਨਵੀਂ ਤਾਜੀ?
ਹੋਰ ਬਸ ਠੀਕ ਆ, ਨਵੀਂ ਤਾਜੀ ਕਿਹੜੀ, ਪੁਰਾਣੀਆਂ ਹੀ ਨੇ।
ਸਿਲੰਡਰ ਸੁਲੰਡਰ ਭਰਾ ਦਾ, ਕੁਛ ਨਹੀਂ ਹੁੰਦਾ। ਮੇਰੇ ਵੇਲੇ ਕੁ ਵੇਲੇ ਕਦੇ ਮਹੀਨਾ ਗੋਹਾ ਸੁੱਟ ਜੀ।
ਗੋਹਾ ਦਾ ਕੋਈ ਨਾ ਸਿੱਟ ਜਾ ਕਰੂੰਗੀ।
ਹੋਰ ਆਹੀ ਹੁੰਦਾ ਭੈਣ ਭਾਈ ਦਾ, ਹੋਰ ਕੀ ਹੈ।
ਵੇ ਕੋਈ ਨਾ।
ਜੇ ਕੋਈ ਬੰਦਾ ਕਿਸੇ ਨਾ ਦੁੱਖ ਤਕਲੀਫ ਵਿੱਚ ਕੰਮ ਆ ਜਾਏ ਨਾ, ਉਹ ਚੰਗੀ ਗੱਲ ਹੀ ਹੁੰਦੀ ਹੈ।
ਕਾਹਨੂੰ ਖੜਦਾ ਕੋਈ ਦੁੱਖ ਤਕਲੀਫ 'ਚ? ਕੋਈ ਨਹੀਂ ਖੜਦਾ,
ਹਟਦਾ ਕਿਉਂ ਨਹੀਂ?
ਸਾਰੇ ਮਤਲਬ ਹੀ ਯਾਰ ਨੇ, ਕੋਈ ਨਹੀਂ ਹੈਗਾ ਕਿਸੇ ਦਾ।
ਨਹੀਂ ਨਹੀਂ ਐਵੇਂ ਲੱਗਦਾ। ਉਹ ਇਹ ਵੀ ਕਿਸੇ ਨਾਲ ਜੇ ਬਣਾ ਕੇ ਰੱਖੇ ਨਾ ਬੰਦਾ।
ਮੈਂ ਤਾਂ ਹੁਣ ਸਾਰਿਆਂ ਨਾਲ ਬਣਾ ਕੇ ਰੱਖਦੀ, ਮੈਂ ਵਿਗੜੀ ਕਿਹਦੇ ਨਾਲ?
ਉਹ ਐਂ ਤਾਂ ਤੇਰਾ ਪਤਾ ਹੈ ਭਾਈ, ਐਂ ਤਾਂ ਤੂੰ ਸੋਨੇ ਦਾ ਸੋਨੇ ਦਾ ਰੁਪਈਆ ਦੇਖ ਲੈ, ਤੈਨੂੰ ਵੀਹ ਸਾਲ ਹੋ ਗਏ ਵਿਆਹੀ ਨਾਲ, ਕਿਤੇ ਕਰਕੇ ਕਿਸੇ ਤੋਂ ਇਹ ਨਹੀਂ ਕਹੀ ਤੈਂ।
ਤੈਨੂੰ ਮੇਰੇ ਸੁਭਾਅ ਦਾ ਤਾਂ ਪਤਾ ਹੀ ਹੈਗਾ। ਫੇਰ? ਫੇਰ ਉਹੀ ਤਾਂ ਗੱਲ ਆ, ਮੈਂ ਤਾਂ ਕਿਸੇ ਨਾਲ ਉਹੀ ਚੰਗੀ ਮਾੜੀ ਖਾਈ।
ਹੈਂ ਨਾ ਨਾ ਇੱਜ਼ਤ ਵਾਲੀ ਕੁੜੀ ਹੈ।
ਫੇਰ
ਇਹੀ ਹੁੰਦਾ ਨੌ ਧੀ ਦਾ ਆ, ਵਿੱਚ ਬਥੇਰੀਆਂ ਫਿਰਦੀਆਂ ਨਾ ਉਹ।
ਮੈਂ ਖੜ ਜਾਵੇ।
ਹੈਂ
ਆਹ ਦੇਖ ਡੱਕਾ ਕਿੰਨਾ ਸੋਹਣਾ ਪਿਆ, ਚੱਕ ਲਾਂ?
ਚੱਕ ਲੈ ਫਿਰ। ਚੱਕ ਲੈ,
ਪਰ ਇਹ ਕਿ ਚੱਕਾ ਨਾਲ ਤੂੰ ਮੈਨੂੰ ਕਹਿੰਦਾ ਛਟੀਆਂ ਚੱਕ ਲੈ।
ਆ ਜਾ, ਛਟੀਆਂ ਲੈ ਜੀ ਰੁੱਗ।
ਹਾਂ
ਤੂੰ ਕਿਤੇ ਖੜਦੀ ਵੀ ਐ। ਆ ਜਾ ਬਈ।
ਬਈ ਤੂੰ ਤਾਂ ਮੈਨੂੰ ਬਾਹਲੀ ਦੂਰ ਲੈ ਆਇਆ ਭਾਈ।
ਓਏ ਆ ਸੀ ਕੋਠਾ ਆਪਣਾ, ਦੂਰ ਕਿੰਨੀ ਕੁ ਹੈ।
ਕੋਠੇ 'ਚ ਲੈ ਕੇ ਨਾ ਵੜ ਜੀ ਹੁਣ ਤੂੰ।
ਨਹੀਂ ਵੜਦਾ। ਆ ਸਾਡੀ ਬੁੜੀ ਹੈਗੀ।
ਆ ਜਾ।
ਗਿੱਲਾ ਹੀ ਵਾਲਾ ਪਿਆ ਇਹਦੇ ਚ ਤਾਂ।
ਇੱਥੋਂ ਨਹੀਂ ਛੜੀਆਂ ਜਾ ਕੇ ਰੁਕੋ ਆ ਪੰਗਾ। ਆ ਜਾ।
ਹੁਣ ਇੱਧਰ ਕਿੱਧਰ?
ਓਏ ਆ ਜਾ।
ਡੱਕੇ ਤਾਂ ਆ ਪਏ ਨੇ।
ਫਿਰ ਚੱਕ ਨਹੀਂ ਡੱਕੇ ਕੀ ਹੋਇਆ ਜੀ, ਕੀ ਦੱਸ ਤੂੰ ਕਰਨਾ ਜਾ ਕੇ ਕਰੇ ਆਂਡੇ ਧਰੇ ਨਾ। ਬਹਿ ਜਾ, ਆ ਜਾ, ਬਹਿ ਜਾ।
ਲੈ ਵੇ ਮੈਂ ਬੈਠਣ ਨਹੀਂ ਆਈ ਹੈਗੀ, ਮੈਂ ਤਾਂ ਬਾਲਣ ਨੂੰ ਆਈ ਆ।
ਹੋਰ ਹੋਰ ਉਹ ਬਾਲਣ ਲੈ ਜੀ, ਕੋਈ ਨਵੀਂ ਤਾਜੀ ਸੁਣਾ ਕੋਈ।
ਕੱਪੜਿਆਂ ਦੀ ਪੱਟੀ ਵੀ ਕਰਤੀ ਗਾਰੇ ਗੁਰੇ ਜੇ ਚ।
ਕੱਪੜੇ ਹੁਣ ਮੈਂ ਤਾਂ ਨਹੀਂ ਕਰੀ ਪੱਟੀ ਮੈਂ ਤੂੰ ਉੱਥੇ ਲੰਘ ਗਈ ਆ।
ਹੋਰ ਕਿੱਥੇ ਦੀ ਕਿੱਥੋਂ ਘੁੰਮ ਕੇ ਕਿੱਥੇ ਗੇੜਾ ਖਾ ਕੇ ਲਿਆ।
ਫੇਰ ਕੀ ਹੋ ਗਿਆ?
ਹੋ ਹੋ ਥੱਕ ਗਈ ਮੈਂ ਤਾਂ।
ਓਏ ਆਹੀ ਹੁੰਦਾ, ਨਾਲੇ ਤਾਂ ਦਿਨ ਲੰਘ ਜਾਂਦਾ ਬੰਦੇ ਦਾ, ਗੱਲਾਂ ਬਾਤਾਂ ਦਿੱਖ ਦਲਿੱਦਰ ਦੂਰ ਹੋ ਜਾਂਦਾ ਬੰਦੇ ਦਾ ਟੈਨਸ਼ਨ।
ਵੇ ਮੈਨੂੰ ਤਾਂ ਬਾਸੀਆਂ ਲੱਗ ਰਹੀਆਂ ਨੇ, ਚਾਹ ਨਹੀਂ ਬਣਾਈ ਘੁੱਟ?
ਕੀ ਹੋ ਗਿਆ? ਚਾਹ?
ਹਾਂ।
ਚਾਹ ਤਾਂ ਮੈਂ ਬਣਾਈ ਨਹੀਂ, ਪੀ ਕੇ ਹੁਣੀ ਹਟਿਆਂਗਾ।
ਫੇਰ ਹੈ ਨਹੀਂ ਹੁਣ।
ਕੋਈ ਆਊਗਾ ਕੱਦੂ ਲੈ ਕੇ ਚਾਹ, ਉਹਦਾ ਪੀ ਲਈ।
ਕੱਦੂ ਵਾਲੀ ਚਾਹ ਤਾਂ ਪਿਆ ਦੇ ਬਸ।
ਕਿਉਂ?
ਵੇ ਉਹਦੇ ਨਾਲ ਮੇਰੀ ਮੱਤ ਜੀ ਘੱਟ ਮਿਲਦੀ ਹੈ।
ਉਹ ਮੱਤ ਨੂੰ ਤੈਂ ਉਹਦੇ ਨਾਲ ਵਿਆਹ ਕਰਾਉਣਾ?
ਵਿਆਹ ਵਾਲੀ ਗੱਲ ਨਹੀਂ ਹੈਗੀ।
ਹਾਂ,
ਵੇ ਉਹ ਲੁੱਚਾ ਜਿਹਾ ਗਾ, ਉਹ ਪੁੱਠੀਆਂ ਜਿਹੀਆਂ ਗੱਲਾਂ ਕਰਦਾ।
ਓਏ ਕਾ ਨੂੰ ਉਹਦਾ ਕੰਜਰ ਦੇ ਦੱਸਣ ਦਾ ਸਵਾਈ ਹੈ।
ਸੁਭਾਅ ਦਾ ਨਹੀਂ ਮੈਨੂੰ ਪਤਾ, ਮੈਨੂੰ ਪਤਾ ਮੈਂ ਦੇਖਿਆ ਉਹ ਕਈ ਵਾਰੀ ਹੈ ਨਹੀਂ ਪੁੱਠੀਆਂ ਜਿਹੀਆਂ ਗੱਲਾਂ।
ਨਹੀਂ ਨਹੀਂ, ਉਹ ਨਹੀਂ ਮਹਾ ਤੂੰ ਉਹਦੇ ਕੰਜਰ ਦੇ ਤੇ ਚਿੱਤੇ ਚ ਪਾਪ ਨਹੀਂ।
ਵੇ ਪਾਪ ਹੋਵੇ ਨਾ ਹੋਵੇ, ਮੈਂ ਜਿਹੜੀ ਮੈਂ ਗੱਲ ਕਹਿਣੀ ਉਹ ਤਾਂ ਤੂੰ ਸੁਣਦਾ ਨਹੀਂ।
ਹਾਂ ਦੱਸ।
ਵੀ ਬੇਕਾਰ ਇੱਜ਼ਤ ਪੱਖੋਂ ਲੋਟ ਨਹੀਂ ਹੈਗਾ ਉਹ।
ਉਹ ਭਾਈ ਮੇਰੇ ਨਾਲ ਤਾਂ ਵਧੀਆ ਲਿਹਾਜ਼ ਆ, ਮੈਨੂੰ ਤਾਂ ਕੋਈ ਇੱਜ਼ਤ ਦਾ ਕੋਈ ਕਿਸੇ ਤੋਂ ਉਲਾਂਭਾ ਨਹੀਂ ਲਿਆ ਵਿਚਾਰੇ ਨੇ।
ਮੈਨੂੰ ਨਹੀਂ ਪਤਾ ਫਿਰ। ਵੇ ਤੂੰ ਤਾਂ ਬੰਦਾ, ਫਿਰ ਤੈਨੂੰ ਕੀ ਕਹੂਗਾ? ਮੇਰੇ ਕੰਨੀ ਤੇ ਦੇਖ ਲੈ, ਮੈਨੂੰ ਦੇਖ ਦੇਖ ਕੇ ਤਾਂ ਛੇੜਦਾ ਗਾ।
ਤੈਨੂੰ
ਆਹੋ।
ਛੱਤਰ ਲਾ ਲਿਆ ਕਰ।
ਵੇ ਮੈਨੂੰ ਕਹਿੰਦਾ ਮੇਰੇ ਨਾਲ ਸੈਟਿੰਗ ਕਰ ਲੈ, ਸ਼ਰਮ ਨਹੀਂ ਆਉਂਦੀ ਉਹਨੂੰ, ਐਂ ਬੋਲਦਾ।
ਉਹ ਉਹ ਤਾਂ ਕਮਲਾ ਕੰਜਰ ਦਾ, ਉਹ ਸਾਨੂੰ ਸੁਣ ਦੀ ਸੁਭਾਅ ਉਹਨੂੰ ਕੰਜਰ ਦੇ ਨੂੰ ਕਾਹਨੂੰ ਇਹੋ ਜਿਹਾ ਤਾਂ ਕਾਹਨੂੰ ਬੰਦਾ, ਉਹ ਬੰਦਾ ਸਿਆਣਾ ਹੈ, ਇੱਜ਼ਤਦਾਰ ਬੰਦਾ ਹੈ।
ਹੋਰ ਕੀ ਹੈ। ਫਿਰ ਹੁਣ ਮੈਨੂੰ ਡੱਕੇ ਚਕਾ ਭੜਿਆ ਉਹ।
ਹੈਂ ਲੈ ਫੇਰ ਵਾਸੀਆਂ ਲਈ ਜਾਣੀ ਹੈ।
ਓਹੋ ਵੇ ਵਾਸੀ ਲੱਗ ਰਿਹਾ ਤਾਂ ਹੀ ਮੈਨੂੰ ਲੱਗਦਾ ਪਤਾ ਨੀ ਕੋਈ ਯਾਦ ਕਰ ਰਿਹਾ, ਪਤਾ ਨੀ ਮੈਨੂੰ ਚਾਹ ਦੀ ਉਹ ਲੱਗ ਰਹੀ ਹੈ।
ਯਾਦ ਕਰੋ ਕਰਦਾ
ਤੂੰ ਹੁਣ ਮੈਨੂੰ ਉਰੇ ਕਾਹਦੇ ਖਾਤਰ ਬਿਠਾਇਆ, ਹੁਣ ਮੈਨੂੰ ਐਂ ਦੱਸ।
ਮਹਾ ਕੋਈ ਨਵੀਂ ਤਾਜੀ ਸੁਣਾ ਕੋਈ
ਨਵੀਂ ਤਾਜੀ ਤੁਹਾਡੀ ਕੋਈ ਹੈਗੀ?
ਹੋਰ।
ਨਵੀਂ ਤਾਜੀ ਤੂੰ ਸੁਣਾ, ਮੈਂ ਤੇਰੀ ਸੁਣਦੀ ਅੱਜ। ਚੱਲ ਡੱਕੇ ਤੇ ਮੈਂ ਬਿੰਦ ਲੇਟ ਲੈ ਜੂੰਗੀ, ਤੂੰ ਸੁਣਾ।
ਕਿਉਂ ਤੂੰ ਨਹੀਂ ਤੂੰ ਸੁਣਾਈ ਚੱਲ ਬਸ, ਮੈਂ ਸੁਣੀ ਜਾਂਦਾ।
ਮੇਰੇ ਕੋਲੇ ਤਾਂ ਕੋਈ ਹੈ ਹੀ ਨਹੀਂ, ਮੇਰੇ ਤਾਂ ਪੁਰਾਣੀਆਂ ਹੀ ਯਾਦਾਂ ਨੇ, ਨਵੀਂ ਤਾਂ ਹੈ ਨਹੀਂ ਕੋਈ।
ਪੁਰਾਣੀ ਸੁਣਾ ਦੇ ਕੋਈ ਮੈਨੂੰ।
ਮੈਂ ਹੁਣ ਤੈਨੂੰ ਕੀ ਸੁਣਾਵਾਂ ਆਪਦਾ?
ਨਹੀਂ ਤਾਂ ਵੀ।
ਨਹੀਂ ਬਸ। ਵੇ ਉਹ ਕਿੱਥੇ ਗਿਆ ਹੈ ਸੱਚ?
ਕੌਣ?
ਆਹ ਕੀ ਇਹਦਾ ਨਾਂ?
ਸੁੱਖਾ?
ਸੁੱਖਾ।
ਕਿਵੇਂ ਸੀ?
ਉਹ ਪੁੱਛਦੀ ਆ।
ਸੁੱਖਾ ਤਾਂ ਬਠਿੰਡੇ ਗਿਆ।
ਕਿਉਂ, ਕੀ ਹੋ ਗਿਆ?
ਉਹ ਕੰਮ ਗਿਆ ਉਹ ਤਾਂ ਕੋਈ।
ਫਿਰ ਉਹ ਕਦੋਂ ਆਊਗਾ?
ਉਹ ਤੂੜੀ ਵਾਲੀ ਮਸ਼ੀਨ ਲੈ ਕੇ ਗਿਆ ਸੀ, ਕਹਿੰਦਾ ਹਜੇ ਤੱਕ ਆਇਆ ਨਹੀਂਗਾ ਤੂੜੀ ਬਣਾਉਣ ਵਾਸਤੇ।
ਆ ਜਾਊਗਾ ਫਿਰ, ਕਹਿ ਕੇ ਵਜੇ ਆ ਜਾਊਗਾ, ਪਤਾ ਕੁਛ?
ਐ ਨਹੀਂ ਮੈਨੂੰ ਪਤਾ, ਗਏ ਨੂੰ ਤਾਂ ਉਹਨੂੰ ਹੋ ਗਿਆ ਮਹੀਨਾ ਗਏ ਨੂੰ।
ਅੱਛਾ, ਮਹੀਨਾ ਹੋ ਗਿਆ ਗਏ ਨੂੰ।
ਤੇ ਹੋਰ।
ਵੇ ਮਾਂ ਕਿਤੇ ਕੋਈ ਅੱਜ ਕੱਲ ਹੀ ਗਿਆ ਗਾ।
ਹੂੰ, ਅੱਜ ਕੱਲ੍ਹ ਤਾਂ ਕਿਉਂ ਗਿਆ ਗਾ? ਕਿਵੇਂ ਕੋਈ ਹੈਗੀ ਹੈਗੀ ਗੱਲਬਾਤ ਤੇਰੇ ਨਾਲ?
ਫੇਰ ਅੱਜ ਜਾਉਂਦਾ ਨਹੀਂ ਹੈਗਾ ਉਹ? ਵੇ ਨਹੀਂ ਵੇ, ਉਹੀ ਪੁੱਛ ਲਿਆ ਮੈਂ ਤਾਂ ਗੱਲਬਾਤ ਨੂੰ, ਜਾ ਵੇ ਪਰੇ।
ਕੀ ਆ ਮਹਾ ਹੋਵੇ ਮਾੜੀ ਮੋਟੀ ਕੋਈ।
ਵੇ ਨਹੀਂ, ਉਹ ਹੈ ਤਾਂ ਉਹ ਵੀ ਬੇਕਾਰ ਹੀ ਹੈਗਾ, ਉਹ ਕਿਹੜਾ ਘੱਟ ਆ?
ਬੇਕਾਰ।
ਉਹ ਤਾਂ ਸੌ ਲੁੱਚੇ ਦਾ ਲੁੱਚਾ ਗਾ, ਇਹ ਤਾਂ ਤੈਨੂੰ ਪਤਾ ਨਹੀਂ।
ਨਹੀਂ ਐ ਮਿਲ ਰੁਪਿਆ ਤੀਹ ਚਾਲੀ ਹਜ਼ਾਰ ਦੇਊਗਾ ਉਹਨੇ ਕਿ ਕੁੜੀਆਂ ਤੋਰਨੀਆਂ ਨੇ, ਛੜਾ ਮਲੰਗਾ ਉਹ। ਬਸ ਕਿਤੇ ਮਾਨਸਾ ਵਗ ਗਿਆ, ਕਿਤੇ ਬਠਿੰਡੇ ਵਗ ਗਿਆ, ਕਿਤੇ ਕਿਤੇ ਚੰਗਾ ਟਰੈਕਟਰ ਉਹਦੇ ਕੋਲ ਅੱਠ ਸੌ ਪਚਵੰਜਾ, ਉਹਦਾ ਮੌਜ ਕਰਦਾ, ਮੌਜ ਕਰਦਾ।
ਵੇ ਮੈਂ ਕੀ ਕਰਨੇ ਉਹਦੇ ਪੈਸੇ? ਮੇਰੇ ਕੋਲ ਪੈਸੇ ਨਹੀਂ? ਮੈਨੂੰ ਪੈਸਿਆਂ ਦਾ ਲਾਲਚ ਦਿੰਦੇ ਹੋ? ਰੱਬ ਦਾ ਦਿੱਤਾ ਸਾਰਾ ਕੁਛ ਆ।
ਮੈਂ ਤੈਨੂੰ ਪੈਸਿਆਂ ਦਾ ਨਹੀਂ ਕਹਿੰਦਾ ਵੀ ਉਹ ਚੱਲ ਚੰਗੀ ਕਬੀਲਦਾਰੀ ਵਧੀਆ ਵਿਚਾਰੇ ਦੀ ਰੁੜੀ ਜਾਂਦੀ ਹੈ, ਕੋਈ ਮਾੜੀ ਗੱਲ ਹੈ?
ਆ ਉਹ ਫਿਰ ਆਪਦੀ ਰੁੜਦੀ ਉਹਦੀ ਆਦ ਚ, ਮੇਰਾ ਤਾਂ ਨਹੀਂ ਕੋਈ ਹੋਰ ਰੋਲ ਹੈਗਾ।
ਹੂੰ। ਰੋਲ ਤਾਂ ਉਹ ਤਾਂ ਗੱਲ ਠੀਕ ਹੈ। ਹੋਰ ਦੱਸ ਫਿਰ।
ਹੋਰ ਮੈਂ ਤਾਂ ਠੀਕ ਆ, ਬਸ ਤੂੰ ਆਪਦਾ ਸੁਣਾ, ਤੇਰੇ ਘਰੇ ਕਿਵੇਂ ਆ?
ਠੀਕ ਹੈ, ਵਧੀਆ ਹੈ ਪਰਿਵਾਰ, ਬਸ ਜਿਹੜਾ ਟਾਈਮ ਪਾਸ ਹੋ ਜਾਂਦਾ, ਪਰਮਾਤਮਾ ਕਰਾਉਂਦਾ, ਵਧੀਆ ਟਾਈਮ ਪਾਸ।
ਹੂੰ।
ਦੋ ਵੇਲੇ ਦੀ ਰੋਟੀ ਮਿਲੀ ਜਾਵੇ, ਪਰਮਾਤਮਾ ਦੇਈ ਜਾਵੇ, ਵਾਧੂ ਹੈ। ਹੈਂ ਹਾਂ।
ਸਹੀ ਗੱਲ ਆ। ਦੋ ਟਾਈਮ ਦੀ ਰੋਟੀ ਮਿਲ ਜੇ ਉਹੀ ਬਹੁਤ ਆਪਾਂ ਨੇ, ਹੋਰ ਕੀ ਲੈਣਾ ਗਾ।
ਹਾਂ, ਬਾਕੀ ਭੈਣ ਭਾਈਆਂ ਨਾਲ ਹੱਸ ਖੇਡ ਕੇ ਚਿੱਤ ਪਰਚਾ ਲੈਂਦੇ ਹਾਂ, ਬੋਲ ਬਾਣੀ ਵਧੀਆ।
ਵੇ ਤੇਰੀ ਭੂਰੋ ਕਿਵੇਂ ਰਹਿੰਦੀ ਆ?
ਉਹ ਤੂੰ ਪੂਰੋ ਦਾ ਤੋਂ ਕੀ ਲੈਣਾ ਪੂਰੂ ਨੂੰ, ਹੁਣ ਸਾਰੀ ਉਮਰ ਤਾਂ ਨਹੀਂ ਹੋ ਜੇ, ਹੁਣ ਬੁੜੇ ਹੋ ਗਏ, ਉਹ ਜਵਾਨੀ ਵੇਲੇ ਦੀਆਂ ਗੱਲਾਂ।
ਛੱਡ ਗਈ? ਬੁੜੇ ਹੋ ਗਏ, ਅੱਜ ਕੱਲ ਦੀ ਤਾਂ ਗੱਲ ਆ ਭੂਰੋ ਨਾਲ, ਦੱਸ ਬੁੜੇ ਹੋਣ ਨੂੰ ਕੀ ਮੁੱਦਤ ਆਂਦੀ ਆ?
ਐਂ ਤਾਂ ਹੁਣ ਤੂੰ ਵੀ ਕੋਲੇ ਮੇਰੀ ਗੱਲ ਸੁਣ ਇੱਕ ਮਿੰਟ,
ਟੱਕਰੀ ਦੀ ਇੱਕ ਦਿਨ ਮੈਨੂੰ ਭੂਰੋ। ਹੂੰ।
ਆਪਾਂ ਬੰਦੇ ਸਹੀ ਹੈ। ਹੁਣ ਜੇ ਤੂੰ ਉੱਪਰ ਹੈ ਮੰਨ ਲੈ ਕੁੜੀ ਕਾ, ਹੁਣ ਤੂੰ ਵੀ ਮੇਰੇ ਕੋਲੇ ਬੈਠੀ ਹੈ, ਜੇ ਮੈਂ ਮਾੜਾ ਹੋਵਾਂ ਤੂੰ ਮੇਰੇ ਕੋਲੇ ਕਿਉਂ ਬੈਠਾ?
ਹਾਂ। ਆਹੋ, ਟੱਕਰੀ ਦੀ ਮੈਨੂੰ ਇੱਕ ਦਿਨ ਭੂਰੋ, ਮੈਂ ਪੁੱਛਿਆ ਸੀ ਤੇਰੇ ਬਾਰੇ, ਕਹਿੰਦੀ ਮੈਂ ਨਹੀਂ ਬੁਲਾਉਂਦੀ ਉਹਨੂੰ।
ਹਾਂ, ਕੀ ਕਹਿੰਦੀ ਸੀ?
ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਮੈਂ ਰੁੜਨੇ ਨੂੰ ਇੱਕ ਦਿਨ ਪੈਸਿਆਂ ਦੀ ਵਗਾਰ ਪਾਤੀ ਵੀ ਮੈਨੂੰ ਰੁਪਈਆ ਵੀਹ ਹਜ਼ਾਰ ਦੇ ਦੇ, ਹੈਂ ਮੈਂ ਕਿਸ਼ਤਾਂ ਭਰਨੀਆਂ ਨੇ। ਕਹਿੰਦੀ ਮੈਨੂੰ ਲਾਰਾ ਲਾ ਕੇ ਰੱਖਿਆ, ਮੁੜ ਕੇ ਕਹਿੰਦੀ ਮੈਨੂੰ ਜਵਾਬ ਇਹ ਦੇ ਗਿਆ। ਕਹਿੰਦੀ ਮੈਂ ਤਾਂ ਅੱਕ ਕੇ ਉਹਨੂੰ ਬੁਲਾਣਾ ਹੀ ਛੱਡਤਾ।
ਨਾ ਮੈਨੂੰ ਐ ਦੱਸ, ਵੀਹ ਹਜ਼ਾਰ ਕਿਤੇ ਦਰਖਤਾਂ ਨਾਲ ਲੱਗਦਾ?
ਉਹੀ ਤਾਂ ਗੱਲ ਆ, ਮੈਂ ਉਹਨੂੰ ਕਿਹਾ, ਮੈਂ ਕੋਈ ਮਜਬੂਰੀ ਹੋਣੀ।
ਚਲੋ ਪੰਜ ਚਾਰ ਹਜ਼ਾਰ ਦੀ ਤਾਂ ਹੁੰਦੀ ਹੈ, ਚਲੋ ਗੱਲਾਂ ਬੰਦਾ ਬੰਦਾ ਦੇ ਦੇ। ਹੁਣ ਵੀਹ ਹਜ਼ਾਰ ਰੁਪਏ ਕੌਣ ਦੇਊਗਾ?
ਮੈਂ ਕਿਹਾ ਚੱਲ ਮਜਬੂਰੀ ਹੋਣੀ, ਉਹੀ ਗੱਲ ਆ, ਮੈਂ ਵੀ ਇਹੀ ਕਰਿਆ ਉਹਨੂੰ।
ਵੀਹ ਹਜ਼ਾਰ ਰੁਪਏ ਬਹੁਤ ਹੁੰਦਾ, ਕਿੱਥੋਂ ਲਾਉਂਦੀ ਉਹ?
ਮੈਂ ਕਿਹਾ ਮਜਬੂਰੀ ਹੋਣੀ ਕੋਈ, ਨਹੀਂ ਬਣੇ ਹੋਣੇ।
ਜੇ ਗੋਹਾ ਕੂੜਾ ਸਿੱਟੀ ਜਾਵੇ ਦੋ ਸਾਲ ਤਾਂ ਵੀ ਨਹੀਂ ਲੈਂਦੇ।
ਹਾਂ।
ਤੂੰ ਆਪ ਸਿਆਣੀ ਹੈ, ਵੀਹ ਹਜ਼ਾਰ ਰੁਪਇਆ। ਅੱਛਾ, ਬੁੜੀ ਦੀ ਕੀ ਜ਼ਬਾਨ ਹੁੰਦੀ ਹੈ, ਕੱਲ ਨੂੰ ਮੁੱਕਰ ਜੇ ਫਿਰ ਮੈਂ ਕੀ ਕਰੂੰਗਾ?
ਹਾਂ, ਆ ਸਾਰੀਆਂ ਬੁੜੀਆਂ ਇੱਕ ਸਾਰ ਦੀਆਂ ਨਹੀਂ ਹੁੰਦੀਆਂ।
ਓਏ ਐ ਮੈਂ ਨਹੀਂ ਮੈਂ ਕਹਿੰਦਾ ਤੈਨੂੰ, ਹੁਣ ਆਪਾਂ ਨੂੰ ਉਹਦਾ ਕੀ ਪੇਚਾ?
ਹਾਂ। ਇਹ ਤਾਂ ਦੀ ਮੈਨੂੰ ਪਤਾ, ਤੇਰੀ ਤਾਂ ਸਹੇਲੀ ਸੀ।
ਉਹ ਸਹੇਲੀਆਂ ਸਹੂਲੀਆਂ ਅੱਜ ਕੱਲ੍ਹ ਕਿਹੜੇ ਸਹੇਲੀਆਂ ਤੇ ਸਹੇਲੇ ਨਾ, ਤੈਨੂੰ ਪਤਾ ਹੀ ਹੈ।
ਚੱਲ ਤੇਰਾ ਹੱਕ ਬਣਦਾ ਸੀ।
ਹੈਂ, ਇਹਦੇ ਚ ਆਇਆ ਹੁਣ ਤੂੰ ਹੈ ਜ਼ਬਾਨ ਵਾਲੀ ਬੁੜੀ ਹੈ, ਚਾਹੇ ਤੂੰ ਚਾਲੀ ਹਜ਼ਾਰ ਲੈਣੇ ਕਿਸੇ ਤੋਂ,
ਤੇਰੇ ਹੂੰ ਹਾਂ ਮੈਂ ਆਪਾਂ ਨੀ ਕਿਸੇ ਦਾ ਪੈਸਾ ਰੱਖਿਆ ਅੱਜ ਤੱਕ, ਚਾਹੇ ਕਿਸੇ ਦਾ ਮੈਂ ਰੁਪਈਆ ਦੇਣਾ, ਮੈਂ ਉਹ ਵੀ ਦੇ ਕੇ ਅਗਲੇ ਨੂੰ ਕਹਿੰਦੇ ਵੀ ਚੱਕੋ ਭਰਾਵਾ ਤੇਰਾ ਰੁਪਈਆ ਦੇਣਾ ਸੀ ਦੇਤਾ।
ਬਸ ਫੇਰ ਇਹੀ ਤਾਂ ਇਹ ਤਾਂ ਗੱਲ ਹੈਗੀ ਫਿਰ।
ਹਾਂ
ਜੇ ਫੇਰ ਹੀ ਚੀਜ਼ ਮਿਲਦੀ ਹੈ ਬੰਦੇ ਨੂੰ।
ਮੈਨੂੰ ਪਿੰਡ 'ਚ ਅੱਧ ਬੋਲ ਚੀਜ਼ ਮਿਲਦੀ ਐ, ਜਿਹਦੇ ਮਰਜ਼ੀ ਵਗ ਜਾ।
ਉਹ ਹੁਣ ਅਸੀਂ ਆੜ੍ਹਤੀਆਂ ਦੇ ਜਾਂਦੇ ਹਾਂ, ਜੇ ਅਸੀਂ ਆੜ੍ਹਤੀਆਂ ਦੇ ਪੈਸੇ ਮੁੱਕਰ ਗਏ ਫਿਰ ਸਾਨੂੰ ਦੇਊ ਕੌਣ?
ਹਾਂ ਪੜਤ ਬਣਾਉਣੀ ਪੈਂਦੀ ਆ, ਬਗੈਰ ਤਾਂ ਬੰਦਾ ਤੁਰਿਆ ਜਾਂਦਾ ਲੈਂਦਾ, ਬਣਾਉਣੀ ਬਹੁਤ ਔਖੀ ਆ।
ਹੈਂ, ਇਹੀ ਗੱਲ ਤੁਹਾਡੀ ਹੈ, ਪੜਤ ਬਣਾਉਣੀ ਪੈਂਦੀ ਹੈ। ਹੁਣ ਤੂੰ ਹੈ, ਤੂੰ ਅੱਜ ਕਿਸੇ ਤੋਂ ਪੰਜ ਚਾਰ ਹਜ਼ਾਰ ਰੁਪਇਆ ਲੈ ਲੈ, ਤੂੰ ਮੁੱਕਰ ਜੇ ਕਿੰਨੀ ਬਦਨਾਮੀ ਹੈ ਬੰਦੇ ਦੀ।
ਹਾਂ
ਅਗਲਾ ਕਹਿੰਦਾ ਅਗਲਾ ਫਲਾਨੀ ਪੈਸੇ ਨੂੰ ਮੁੱਕਰ ਗਈ, ਤੈਨੂੰ ਅਗਲਾ ਮੂੰਹ ਲਾਉਣੋਂ ਹਟ ਜਾਂਦਾ ਕਿ ਹਟਦਾ ਨਹੀਂ?
ਉਹੀ ਗੱਲ ਆ, ਮੂੰਹ ਲਾਉਣ ਅੱਗੇ ਨਾਲੇ ਅਗਲਾ ਚਾਰ ਭੈਣ ਭਾਈਆਂ ਨੂੰ ਕਹਿੰਦਾ ਵੀ ਉਹਨੂੰ ਨਾ ਪੈਸਾ ਦਿਓ ਤਾਂ ਇਹ ਜੀ ਜਨਾਨੀ ਹੈ।
ਹਾਂ ਹਾਂ।
ਹੁਣ ਭੂਰੋ ਨੇ ਆਪਦੀ ਪੜਤ ਆਪ ਹੀ ਖਰਾਬ ਕਰੀ ਹੈ।
ਹੁਣ ਤੂੰ ਐ ਕਿਸੇ ਤੋਂ ਦੁੱਧ ਲੈ ਆਵੀਂ, ਕਿਸੇ ਤੋਂ ਲੱਸੀ ਲੈ ਆਉਣੀ ਹੈ, ਜੇ ਕਿਸੇ ਦੇ ਕੋਈ ਦਸ ਮਿੰਟ ਕੰਮ ਕਰਾਉਣੇ ਕੋਈ ਥੱਕਦੀ ਨਹੀਂ। ਤੈਂ ਕਰ ਅੱਜ ਦੋ ਢੋਲ ਕਣਕ ਦੀ ਭਰਾ ਜਾ।
ਹਾਂ ਕੋਈ ਨਾ ਭਰਾ ਜੂੰਗੀ, ਪਰ ਮੈਂ ਪਿਛਲੇ ਪੈਰ ਆਉਂਗੀ ਕਿਉਂਕਿ ਮੈਂ ਬਿਮਾਰ ਆ, ਮੇਰੇ ਲੱਤਾਂ ਦੁਖ ਰਹੀਆਂ ਨੇ,
ਹੈਂ, ਆਪਾਂ ਹੋਵਾਂਗੇ ਦੋਨੀ। ਲੱਤਾਂ ਕੀ ਹੋ ਗਿਆ?
ਮੇਰੇ ਸੈੱਲ ਘੱਟ ਰਹੇ ਨੇ, ਬੱਕਰੀ ਦਾ ਦੁੱਧ ਦਵਾ ਦੀ ਮੈਨੂੰ ਕਿਸੇ ਤੋਂ।
ਕੀ ਤੋਂ ਦਵਾਵਾਂ
ਹੋਰ ਨਾਲੇ ਮੇਰਾ ਗਲਾ ਦੁਖਦਾ।
ਦੁੱਧ ਤਾਂ ਭਾਈ ਐਂ ਕਰੀ ਆਪਣੇ ਲੈ ਜਾ ਕਰ ਘੁੱਟ ਪੰਜ ਚਾਰ ਦਿਨ, ਵਾਸੀਆਂ ਜਾਂ ਕਰੀ ਜਾਣੀ ਹੈ
ਹੂੰ ਵੇ ਬਾਸੀ ਤੇ ਦੱਸੀ ਜਾਨੀ ਆ, ਅੱਜ ਘਰੇ ਖੰਡ ਚਾਹ ਮੁੱਕਿਆ ਪਿਆ ਹੈਂ, ਦੁੱਧ ਸੀਗਾ ਦੁੱਧ ਖਰਾਬ ਹੋ ਗਿਆ
ਫੇਰ ਤੇਰਾ ਭਲਾ ਹੋ ਜੇ। ਉਹ ਕੀ ਗਰੀ
ਤੇ ਚਾਹ ਬਣਾਈ ਨੀ, ਤਾਂ ਹੀ ਤਾਂ ਮੈਂ ਇੱਧਰ ਆਈ ਸੀ। ਤੂੰ ਤੂੰ ਤਾਂ ਇੱਥੇ ਪੁੱਛਿਆ, ਤੂੰ ਕਹਿੰਦਾ ਮੈਂ ਤਾਂ ਪੀ ਗਿਆ।
ਹੁਣ ਲੱਤਾਂ ਕਰ ਮੈਂ ਤਾਂ ਕਰਕੇ ਪੀ ਗਿਆ।
ਚੱਲ ਫਿਰ ਮੈਂ ਡੱਕੇ ਚਕਾ
ਲੈ ਐਂ ਕਰ, ਚੱਲ ਤੂੰ ਪਾੜ ਕੇ
ਆ ਜਾ, ਨਾਲ ਆ ਜਾ।
ਚੱਲ, ਮੈਂ ਤੂੰ ਪਾ ਤਾਂ ਸਹੀ, ਮੈਂ ਆਉਣਾ। ਕੀ ਵਿਚਾਰੀ ਦੇ ਗਰੀਬ ਬੰਦੇ ਦਾ ਵੀ ਯਾਰ ਉਹੀ ਨਹੀਂ ਰਿਹਾ ਕੋਈ। ਹੂੰ। ਕੀ ਕਰਦੇ ਹੁਣ?
ਵੇ ਆਹੀ ਚੱਕ ਲੈ ਇੱਥੋਂ ਜੇ,
ਹੂੰ ਉਹ ਯਾਰ ਚੱਕ ਲੈ। ਹੂੰ
ਬਸ ਬਹੁਤ ਨੇ ਇੰਨੀ ਕੁ।
ਕੀ ਕਹਿੰਦਾ ਉਹ ਕਿੱਧਰ ਗਿਆ?
ਵੇ ਚੱਲ ਮੈਂ ਜਾਨੀ ਆ ਹੁਣ, ਲੱਕੜਾਂ ਫਿਰ ਮੈਂ ਉਦੋਂ ਹੀ ਲੈ ਜੂਗੀ ਜਦੋਂ ਤੈਨੂੰ ਦਾਣੇ ਪਵਾਉਣ ਆਉਂਗੀ, ਦਾਣੇ ਪਵਾਉਣ ਆਉਂਗੀ।
ਹੂੰ ਉਰੇ ਤਾਂ
ਹਾਂ ਵੇ ਕੀ ਆ
ਆ, ਉਰੇ ਆ ਮੜੀ
ਵੇ ਹੁਣ ਕੀ ਰਹਿ ਗਿਆ ਤੇਰਾ? ਹਾਂ ਬੋਲ ਕੀ ਹੈ?
ਐਂ ਕਰੀ ਲੈ ਫਿਰ ਆਈ।
ਚੰਗਾ
ਹੂੰ ਹੂੰ
ਠੀਕ ਹੈ ਠੀਕ ਹੈ। ਵੇ ਚੱਲ ਛੱਡ, ਚੱਲ ਮੈਂ ਆ ਜਾ।
ਚੱਲ।
ਚੱਲ ਮੈਂ ਹੁਣ ਜਾਨੀ ਆ ਫਿਰ ਡੱਕੇ, ਤੂੰ ਐ ਕਰੀ, ਇਹ ਤਾਂ ਪਤਲੀਆਂ ਜਿਹੇ ਵਾਲੀਆਂ ਨੇ, ਮੋਟੇ ਮੋਟੇ ਕੱਢ ਕੇ ਰੱਖੀ ਆ ਪੱਲੀ ਮੇਥੀ ਧਰ ਕੇ ਜਾਨੀ ਆ।
ਹੂੰ। ਤੇ ਤਾਂ ਕਰੀ।
ਹਾਂ।
ਇੱਕ ਡੂਢ ਵਜੇ ਆ ਜੀ, ਨਾਲ ਤੇ ਢੋਲ ਭਰਾਈ।
ਵੇ ਕੋਈ ਨਾ, ਆ ਜਾਊਂਗੀ।
ਨਾਲੇ ਵੀਹ ਸੇਰ ਕਣਕ ਲੈ ਜੀ।
ਚੰਗਾ ਚੰਗਾ।
ਹੈਂ?
ਤੇ ਆ ਮੋਟਾ ਮੋਟਾ ਬਾਲਣ ਕੱਢ ਕੇ ਰੱਖ, ਮੈਂ ਜਾਨੀ ਆ।
ਰੱਖ ਦੂੰ, ਰੱਖ ਦੂੰ, ਰੱਖ ਦੂੰ, ਰੱਖ ਦੂੰ, ਭੱਜ।
ਚੰਗਾ।
ਚੱਲ ਕੋਈ ਨੀ, ਰੱਖ ਦੂੰ। ਭਾਲ ਦੀ ਇੱਥੇ ਬਾਲਣਾ ਮਹਾ ਤੋਂ ਢੋਲ ਭਰਾ ਜਾ, ਢੋਲ ਤਾਂ ਕਿ ਮੈਂ ਫੇਰ ਇੱਕ ਵਜੇ ਆਉਂਗੀ, ਤੂੰ ਹੁਣੀ ਭਰਾ ਜਾ, ਮਗਰ ਵਗ ਜੀ ਤੂੰ ਬਸ। ਹੈਂ ਯਾਰ।